ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਬਾਵਨ ਅੱਖਰੀ ਦੇ ਵਿੱਚ ਇਹ ਜੋ ਸ਼ਬਦ ਆਉਂਦੇ ਨੇ ਇਹਨਾਂ ਦੀ ਸੰਥਿਆ ਕਰਨੀ ਹੈ, ਕਿਉਂਕਿ ਆਪਾਂ ਮਹਿੰਗੇ ਸ਼ਬਦਾਂ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ। ਕਈ ਸੰਗਤਾਂ ਦੇ ਮੈਸੇਜ ਆਏ ਸਨ ਕਿ ਜੇ ਇਹ ਮਹਿੰਗੇ ਨੇ ਤੇ ਸਸਤੇ ਕਿਹੜੇ ਨੇ। ਸੋ ਆਪੋ ਆਪਣੀ ਸੋਚ ਹੁੰਦੀ ਹੈ, ਅਸੀਂ ਸਸਤਿਆਂ ਦੀ ਗੱਲ ਨਹੀਂ ਕੀਤੀ ਵੈਸੇ, ਪਰ ਗੁਰਬਾਣੀ ਨੂੰ ਔਖਾ ਨਹੀਂ ਕਹਿ ਸਕਦੇ ਕਿ ਇਹ ਗੁਰਬਾਣੀ ਔਖੀ ਹੈ, ਕਿਉਂਕਿ ਜਿਵੇਂ ਆਪਾਂ ਇੱਕ ਦੂਜੇ ਨੂੰ ਕਹਿ ਦਿੰਦੇ ਹਾਂ ਤੂੰ ਮੇਰੇ ਤੋਂ ਬੜਾ ਔਖਾ ਹੈ, ਗੁਰਬਾਣੀ ਨੂੰ ਆਪਾਂ ਨਹੀਂ ਕਹਿ ਸਕਦੇ ਕਿ ਇਹ ਗੁਰਬਾਣੀ ਬੜੀ ਔਖੀ ਹੈ। ਗੁਰਬਾਣੀ ਨੂੰ ਸਤਿਕਾਰ ਦਿੰਦਿਆਂ ਹੋਇਆਂ ਗੁਰਬਾਣੀ ਨੂੰ ਕਹੀਦਾ ਇਹ ਸ਼ਬਦ ਬੜਾ ਮਹਿੰਗਾ ਹੈ, ਬੜਾ ਸ਼ਬਦ ਕਠਿਨ ਹੈ, ਪੜ੍ਹਨ ਦੇ ਵਿੱਚ ਬੜਾ ਕਠਿਨ ਹੈ, ਇਸ ਤਰ੍ਹਾਂ ਕਹਿੰਦਾ, ਪਰ ਗੁਰਬਾਣੀ ਨੂੰ ਔਖਾ ਨਹੀਂ ਕਹੀਦਾ। ਅਸੀਂ ਸਾਡਾ ਅਸੀਂ ਗੁਰਬਾਣੀ ਨੂੰ ਸਤਿਕਾਰ ਵਜੋਂ ਕਹਿੰਦੇ ਹਾਂ ਕਿ ਇਹ ਸ਼ਬਦ ਮਹਿੰਗਾ ਹੈ, ਸਸਤੇ ਮਹਿੰਗੇ ਦੀ ਗੱਲ ਨਹੀਂ ਕਰ ਰਹੇ ਅਸੀਂ। ਸੋ ਕਈ ਸੱਜਣਾਂ ਦੇ ਮੈਸੇਜ ਆਏ ਸਨ ਕਿ ਬਾਵਨ ਅੱਖਰੀ ਦੇ ਵਿੱਚ ਇਹ ਜਿਹੜੀ ਪਵੜੀ ਆਉਂਦੀ ਹੈ ਇਸ ਦਾ ਉਚਾਰਨ ਦੱਸੋ। ਸੋ ਤੁਸੀਂ ਵੇਖ ਰਹੇ ਹੋ ਪਵੜੀ, ਪੱਪਾ ਤੇ ਵਾਵੇ ਦੇ ਨਾਲ, ਇਹ ਪੌੜੀ ਨਹੀਂ ਹੈ, ਪਵੜੀ ਕਹਿਣਾ ਇਹਨੂੰ। ਹੁਣ ਤੁਸੀਂ ਦੋ ਜਈਏ ਵੇਖ ਰਹੇ ਹੋ, ਦੋ ਜਈਏ ਪੈਂਤੀ ਅੱਖਰਾਂ ਦੇ ਵਿੱਚ ਇਹ ਜਈਆ ਸ਼ਬਦ ਆਉਂਦਾ ਹੈ। ਜਿਹੜਾ ਅੱਖਰ ਤੁਸੀਂ ਪਹਿਲਾਂ ਵੇਖ ਰਹੇ ਹੋ ਸੰਗਤ ਜੀ, ਜਿਹੜਾ ਸਭ ਤੋਂ ਪਹਿਲਾਂ ਜਈਆ ਆਵੇ ਕਿਤੇ ਵੀ ਗੁਰਬਾਣੀ ਦੇ ਵਿੱਚ, ਪਹਿਲਾਂ ਜਿਵੇਂ ਇੱਥੇ ਹੁਣ ਪਹਿਲਾਂ ਜਈਆ ਆਇਆ, ਇਹ ਜਈਆ ਹੀ ਉਚਾਰਿਆ ਜਾਵੇਗਾ, ਇਹ ਜਿਹੜਾ ਇਹਨੇ ਐੜਾ ਊੜਾ ਈੜੀ ਨਹੀਂ ਬਣਨਾ। ਹੁਣ ਇਸ ਦਾ ਸੰਗਤਾਂ ਕਈ ਨੂੰ ਪੜ੍ਹ ਜਾਂਦੀਆਂ ਜਇਆ, ਜਇਆ ਨਹੀਂ ਪੜ੍ਹਨਾ। ਆਪਾਂ ਇਹਨਾਂ ਜਈਆਂ ਦੀ ਸਪੈਸ਼ਲ ਵੀਡੀਓ ਬਣਾ ਕੇ ਅਪਲੋਡ ਕੀਤੀ ਹੋਈ ਹੈ, ਪਲੇਲਿਸਟ ਦੇ ਵਿੱਚ ਪਈ ਹੈ ਕਿ ਜਿਹੜਾ ਜਈਆ, ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਪੈਂਤੀ ਅੱਖਰਾਂ ਦੇ ਵਿੱਚੋਂ ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਕਿਹੜੇ? ਊੜਾ, ਐੜਾ, ਈੜੀ। ਤੁਸੀਂ ਜਦੋਂ ਵੀ ਗੁਰਬਾਣੀ ਦਾ ਉਚਾਰਨ ਕਰਨਾ, ਇਹ ਵੇਖਣਾ ਹੈ ਕਿ ਜਈਏ ਨੂੰ ਲਗਾ ਮਾਤਰਾ ਕਿਹੜੀ ਲੱਗੀ ਹੈ। ਮੰਨ ਲਓ ਉਦਾਹਰਨ ਤੌਰ ਤੇ ਆਪਾਂ ਸਾਹਮਣੇ ਸਮਝਾ ਦਿੰਦੇ ਆ ਕਿ ਜਈਏ ਨੂੰ ਕੰਨਾ ਲੱਗਾ ਹੈ, ਜਈਏ ਨੂੰ ਕੰਨਾ ਲੱਗਾ ਹੈ। ਤੁਸੀਂ ਇਹ ਵੇਖਣਾ ਹੈ ਕਿ ਜਈਏ ਨੂੰ ਕੰਨਾ ਲੱਗਾ ਹੈ, ਤਿੰਨ ਅੱਖਰ ਨਿਕਲੇ ਨੇ ਊੜਾ, ਐੜਾ, ਈੜੀ, ਤੇ ਅੱਖਰ ਤਿੰਨ ਅੱਖਰਾਂ ਦੇ ਵਿੱਚੋਂ ਕਿਹੜੇ ਨੂੰ ਜਾ ਕੇ ਕੰਨਾ ਪੈਣਾ? ਊੜੇ ਨੂੰ ਕੰਨਾ ਪੈਂਦਾ ਨਹੀਂ ਪੈਂਦਾ, ਐੜੇ ਨੂੰ ਕੰਨਾ ਪੈਂਦਾ ਪੈਂਦਾ, ਈੜੀ ਨੂੰ ਕੰਨਾ ਨਹੀਂ ਪੈਂਦਾ। ਹੁਣ ਤੁਸੀਂ ਵੇਖਣਾ ਕਿ ਹੁਣ ਜਈਏ ਨੂੰ ਕੰਨਾ ਹੈ, ਇੱਥੇ ਐੜੇ ਕੰਨਾ ਬਣਨਾ।
ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲ ਆਏ, ਊੜਾ ਐੜਾ ਈੜੀ। ਕੰਨਾ ਲੱਗਾ, ਐੜੇ ਨੂੰ ਕੰਨਾ ਪੈਂਦਾ। ਜੇ ਜਈਏ ਨੂੰ ਸਿਹਾਰੀ ਹੁੰਦੀ, ਈੜੀ ਸਿਹਾਰੀ ਬਣ ਜਾਣਾ ਸੀ। ਜੇ ਜਈਏ ਨੂੰ ਔਂਕੜ ਹੁੰਦਾ, ਫਿਰ ਊੜੇ ਔਂਕੜ ਬਣ ਜਾਣਾ ਸੀ। ਤੁਸੀਂ ਇਹ ਵੇਖਣਾ ਕਿ ਜਈਏ ਨੂੰ ਲਗਾ ਮਾਤਰਾ ਕਿਹੜੀ ਲੱਗੀ ਹੈ, ਕਿਹੜਾ ਅੱਖਰ ਵਿੱਚੋਂ ਨਿਕਲਿਆ। ਹੁਣ ਇਹਦੇ ਵਿੱਚੋਂ ਐੜੇ ਕੰਨਾ ਨਿਕਲਣਾ ਤੇ ਈੜੀ ਬਿਹਾਰੀ ਨਿਕਲਣੀ ਹੈ। ਇਸ ਦਾ ਜਿਹੜਾ ਉਚਾਰਨ ਹੈ ਜਈਆ, ਇਹਨੂੰ ਜਈਆ ਬੋਲਣਾ। ਸੰਪਰਦਾਵਾਂ ਦੇ ਵਿੱਚ ਇਸ ਦਾ ਉਚਾਰਨ ਕਰਵਾਇਆ ਜਾਂਦਾ ਜਈਆ। ਯਈਆ ਜਤਨ ਕਰਤ ਬਹੁ ਵਿਧੀਆ, ਵਿਧੀਆ ਨਹੀਂ ਕਹਿਣਾ, ਵਿਧੀਆ ਪੋਲਾ ਸ਼ਬਦ ਪੜ੍ਹਨਾ, ਵਿਧੀਆ। ਏਕ ਨਾ ਬਿਨ, ਇੱਥੇ ਵਿਸਰਾਮ, ਕਹਿ ਲਓ ਸਿੱਧੀਆ, ਇਹਨੂੰ ਸਿੱਧੀਆ ਕੱਸ ਕੇ ਬੋਲਣਾ, ਅਧਕ ਲਾ ਕੇ ਸਿੱਧੀਆ, ਸਿੱਧੀਆ ਨਹੀਂ ਪੜ੍ਹਨਾ, ਪੋਲਾ ਨਹੀਂ ਪੜ੍ਹਨਾ, ਇਹਨੂੰ ਕੱਸ ਕੇ ਬੋਲਣਾ ਸਿੱਧੀਆ। ਯਾਹੂ ਯਤਨ ਕਰ ਹੋਤ ਛੁਟਾਰਾ। ਹੁਣ ਇੱਥੇ ਸੰਗਤ ਜੀ ਪਹਿਲਾ ਅੱਖਰ ਜਈਆ ਆਇਆ, ਇਹ ਜਈਆ ਹੀ ਰਹਿਣਾ, ਇਹਨੇ ਐੜਾ ਜਾਂ ਊੜਾ ਜਾਂ ਈੜੀ ਨਹੀਂ ਬਣਨਾ। ਪਹਿਲਾ ਸ਼ਬਦ ਜਿਹੜਾ ਜਈਆ ਆ ਜਾਵੇ, ਇਹਨੇ ਜਈਆ ਹੀ ਬੋਲਿਆ ਜਾਣਾ, ਇਹਨੂੰ ਜਈਆ ਹੀ ਬੋਲਣਾ, ਯਾਹੂ, ਯਾਹੂ ਬੋਲਣਾ। ਯਾਹੂ ਯਤਨ ਕਰ ਹੋਤ ਛੁਟਾਰਾ। ਉਆਹੂ ਊੜੇ ਔਂਕੜ ਐੜੇ ਕੰਨਾ ਹਾਹੇ ਦਲੈਂਕੜ, ਉਆਹੂ ਯਤਨ ਬਿਸਰਾਮ। ਸਾਧ ਸੰਗਾਰਾ। ਯਾ ਉਬਰਨ ਧਾਰੈ ਸਭ ਕੋ। ਇੱਥੇ ਹੁਣ ਯਈਏ ਨੂੰ ਕੰਨਾ ਆਇਆ ਕੱਲਾ, ਮੁਕਤਾ ਅੱਖਰ ਹੈ, ਇਹ ਕੱਲਾ ਜਈਆ ਹੀ ਉਚਾਰਨ ਹੋਵੇਗਾ, ਇਹਨੇ ਐੜਾ ਐੜੇ ਕੰਨਾ ਨਹੀਂ ਬਣਨਾ, ਇਹ ਜਈਏ ਕੰਨਾ ਬੋਲਿਆ ਜਾਏਗਾ। ਯਾ, ਜਾ ਨਹੀਂ ਕਹਿਣਾ, ਜੱਜੇ ਜੱਜੇ ਨੂੰ ਕੰਨਾ ਨਹੀਂ ਬਣਾ ਦੇਣਾ, ਜਈਏ ਦੀ ਆਵਾਜ਼ ਕੱਢਣੀ ਹੈ ਯਾ। ਯਾ ਉਬਰਨ, ਇਹਨੂੰ ਉਬਰਨ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਉਬਰਨ। ਐੜਾ ਤੇ ਬੱਬਾ, ਊੜੇ ਔਂਕੜ ਬੱਬਾ, ਉਬ, ਰਾਰਾ ਨੰਨਾ ਰਨ, ਉਬਰਨ। ਕਈ ਸੰਗਤਾਂ ਪੜ੍ਹ ਜਾਂਦੀ ਉਬਰਨ, ਉਬਰਨ ਨਹੀਂ ਪੜ੍ਹਨਾ ਇਹਨੂੰ, ਉਬਰਨ। ਉਬਰਨ ਧਾਰੈ ਸਭ ਕੋਊ, ਕੋਊ ਊੜੇ ਦਲੈਂਕੜ ਊ, ਕੋਊ। ਉਆਹੇ ਊੜੇ ਔਂਕੜ ਐੜੇ ਕੰਨਾ ਹਾਹੇ ਸਿਹਾਰੀ, ਉਆਹੇ ਹਾਹੇ ਨੂੰ ਜਿਹੜੀ ਸਿਹਾਰੀ ਲੱਗੀ ਉਚਾਰਨ ਹੋਵੇਗੀ। ਉਆਹੇ ਜਪੇ ਬਿਨ ਉਬਰ ਨਾ ਹੋ, ਜਿਹੜਾ ਉਬਰ ਇਹ ਪੋਲਾ ਸ਼ਬਦ ਹੈ, ਉੱਬਰ ਨਹੀਂ ਕਹਿਣਾ, ਉਬਰ ਪੋਲਾ ਸ਼ਬਦ ਪੜ੍ਹਨਾ ਇਹਨੂੰ, ਉਬਰ। ਬਿਨ ਉਬਰ ਨਾ ਹੋਊ। ਯਾਹੂ, ਇੱਥੇ ਵੀ ਜਈਏ ਨੂੰ ਕੰਨਾ ਆਇਆ, ਪਹਿਲਾ ਪਹਿਲਾ ਆਇਆ, ਇਹ ਜਈਆ ਹੀ ਬੋਲਿਆ ਜਾਣਾ। ਯਾਹੂ ਤਰਨ ਤਾਰਨ ਸਮਰੱਥਾ, ਤਾਰਨ ਤੇ ਵਿਸਰਾਮ ਹੈ, ਰਾਖ ਲੇਹੋ ਵਿਸਰਾਮ। ਨਿਰਗੁਣ ਨਰ ਨਾਥਾ, ਨਾਥਾ ਤੇ ਅਧਕ ਲਾ ਕੇ ਕੱਸ ਕੇ ਬੋਲਣਾ, ਪੋਲਾ ਨਹੀਂ ਬੋਲਣਾ, ਨਾਥਾ ਕਹਿਣਾ, ਕੱਸ ਕੇ ਬੋਲਣਾ। ਮਨ ਬਚ ਕਰਮ, ਇਹਨੂੰ ਕਰਮ ਨਹੀਂ ਕਹਿਣਾ, ਕਰਮ ਕਹਿਣਾ। ਮਨ ਬਚ ਕਰਮ ਜੇ ਆਪ ਜਨਾਈ, ਜਨਾਈ। ਨਾਨਕ, ਨਾਨਕ ਤੇ ਵਿਸਰਾਮ ਹੈ। ਤੇਹ ਮਤ ਪ੍ਰਗਟੀ ਆਈ, ਪ੍ਰਗਟੀ ਬੋਲ ਕੇ ਆਈ ਫਿਰ ਬੋਲਣਾ।
ਪੂਰੇ ਅੱਖਰ ਬੋਲਣੇ ਨੇ ਰਾਰਾ, ਗੱਗਾ ਤੇ ਟੈਂਕੇ ਬਿਹਾਰੀ। ਨਾਨਕ ਤੇਹ ਮਤ ਪ੍ਰਗਟੀ ਆਈ। ਸੋ ਸੰਗਤ ਜੀ, ਆਪਾਂ ਇਸ ਪੌੜੀ ਦੀ ਜਿਹੜੀ ਸੰਥਿਆ ਸਰਵਣ ਕਰ ਲਈ ਹੈ, ਕਿਉਂਕਿ ਇਹ ਜਿਹੜੀ ਸ਼ਬਦ ਨੇ ਬਾਵਨ ਅੱਖਰੀ ਦੇ ਵਿੱਚ ਆਉਂਦੇ ਨੇ, ਜੋ ਦੋ ਸੌ ਬਵੰਜਾ ਅੰਗ ਤੇ ਸ਼ੁਰੂ ਹੁੰਦੀ ਬਾਵਨ ਅੱਖਰੀ ਤੇ ਦੋ ਸੌ ਬਾਹਠ ਅੰਗ ਤੱਕ ਸਮਾਪਤੀ ਹੁੰਦੀ ਹੈ। ਇਸ ਦੀ ਆਪਾਂ ਲੜੀਵਾਰ ਸੰਥਿਆ ਵੀ ਸ਼ੁਰੂ ਕੀਤੀ ਹੋਈ ਹੈ। ਇੱਕ ਦੋ ਦਿਨਾਂ ਵਿੱਚ ਉਹਦੀ ਵੀਡੀਓ ਵੀ ਪਾਵਾਂਗੇ ਅਸੀਂ। ਲੜੀਵਾਰ ਸੰਥਿਆ ਜਿੰਨੇ ਵੀ ਸ਼ਲੋਕ ਨੇ ਅਸੀਂ ਸਾਰੇ ਕਰਾਵਾਂਗੇ ਸੰਗਤਾਂ ਨੂੰ। ਸੋ ਸੰਗਤ ਜੀ, ਪਲੇਲਿਸਟ ਦੇ ਵਿੱਚ, YouTube ਦੀ ਪਲੇਲਿਸਟ ਦੇ ਵਿੱਚ ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਸੁਖਮਨੀ ਸਾਹਿਬ ਦੀ ਸੰਥਿਆ ਚੱਲ ਰਹੀ ਹੈ, ਗਾਥਾ, ਪੰਜ ਬਾਣੀਆਂ ਦੇ ਨਿਤਨੇਮ ਅਤੇ ਹੋਰ ਮਹਿੰਗੇ ਸ਼ਬਦ ਸੰਥਿਆ ਦੇ ਅਸੀਂ ਕਰਵਾਏ ਹੋਏ ਨੇ। ਤੁਸੀਂ ਜਾ ਕੇ ਉੱਥੇ ਸੁਣ ਸਕਦੇ ਜੇ ਤੇ ਇਹ ਵੀਡੀਓ ਤੁਸੀਂ ਸੰਗਤਾਂ ਨੂੰ ਜ਼ਰੂਰ ਪਹੁੰਚਾਇਓ, ਹੋਰ ਵੀ ਸ਼ੇਅਰ ਕਰਕੇ, ਕਿਉਂਕਿ ਸਾਰੀਆਂ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।